ਮਹਾਪੁਰਸ਼ ਦਸਰੇ ਸਨ ਕਿ ਗੁਰੂ ਘਰ ਚੋਂ ਹੀ ਦਾਤਾਂ ਲੈਣੀਆਂ ਨੇ ਸੇਵਕ ਨੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਪੂਰਨਮਾਸੀ ਦਾ ਦੀਵਾਨ ਸਜਿਆ ਹੋਇਆ ਹੈ ਜਿਸ ਸੰਗਤਾਂ ਹੁਮ ਹੁਮ ਆ ਕੇ ਹਰ ਪੂਰਨਮਾਸੀ ਤੇ ਪਹੁੰਚਦੀਆਂ ਨੇ ਇੱਕ ਪਰਿਵਾਰ ਹੈ ਮਾਤਾਵਾਂ ਤਾਂ ਆਉਂਦੀਆਂ ਨੇ ਜ਼ੀਰੇ ਦੇ ਇਲਾਕੇ ਚ ਕੋਟਿਸੇ ਖਾਂ ਜੀਰਾ ਪਿੰਡ ਨੇੜੇ ਬਾਬਾ ਜੀ ਉਸ ਪਰਿਵਾਰ ਨੂੰ ਜਾਣਦੇ ਨੇ ਜਿਹੜੀ ਮੈਂ ਗੱਲ ਕਰਨੀ ਉਹ ਮਾਤਾਵਾਂ ਬੀਬੀਆਂ ਜਾ ਕੇ ਆਪਣੇ ਸਿੰਘਾਂ ਨੂੰ ਕਹਿੰਦੀਆਂ ਨੇ ਸਿੰਘ ਜੀ ਉਹ ਸੱਚਖੰਡ ਨਾਨਕ ਸਰਕਲੇਰਾ ਤੁਸੀਂ ਕਿਉਂ ਨਹੀਂ ਜਾਂਦੇ ਤੁਸੀਂ ਸ਼ਰਾਬਾਂ ਪੀਨੇ ਹੋ ਬੱਕਰੇ ਵੱਡ ਵੱਡ ਖਾਨਨੇ ਹੋ ਇੱਕ ਵਾਰ ਬਚਨ ਤਾਂ ਸੁਣੋ ਜਾ ਕੇ ਬਾਬਾ ਜੀ ਦੇ ਠੰਡ ਪੈਂਦੀ ਹੈ ਗਿਆਨ ਮਿਲਦਾ ਹੈ ਉਹ ਸੰਗਤ ਉਸ ਇਲਾਕੇ ਦੀ ਬਹੁਤ ਆਉਂਦੀ ਸੀ ਕਿਉਂਕਿ ਉਸ ਸਾਰਾ ਇਲਾਕਾ ਜਿਵੇਂ ਆ ਆਪਣਾ ਸਾਰਾ ਇਲਾਕਾ ਬਾਰਚੋਂ ਆਇਆ ਕੋਈ ਝੰਗ ਚੋਂ ਕੋਈ ਸਿਆਲਕੋਟ ਕੋਈ ਲਾਇਲਪੁਰ ਕੋਈ ਗੁਜਰਾਵਾਲਾ ਕੋਈ ਸ਼ੇਖੂਪੁਰਾ ਇਸ ਸਾਰਾ ਇਲਾਕਾ ਐਵੇਂ ਉਹ ਵੀ ਕੋਟੀ ਸੇਖਾਂ ਜੀਰੇ ਦਾ ਇਲਾਕਾ ਬਾਰੋਂ ਆਏ ਅੱਧ ਤੋਂ ਜ਼ਿਆਦਾ ਲੋਕ ਪਾਰ ਤੋਂ ਆਏ ਬਟਵਾਰੇ ਮੇਲੇ ਤੇ ਬਾਬਾ ਆਨੰਦ ਸਿੰਘ ਜੀ ਮਹਾਰਾਜ ਝੰਗ ਮੰਗਿਆਣੇ ਵੱਲ ਤੇ ਇਨਾਂ ਸਾਰੇ ਇਲਾਕਿਆਂ ਚ ਬਹੁਤ ਜਾਂਦੇ ਸਰ ਬਹੁਤ ਸਾਰੀਆਂ ਪੁਰਾਣੀਆਂ ਸੰਗਤਾਂ ਪੁੰਨਿਆਂ ਤੇ ਇੱਥੇ ਆਉਣਾ ਤੇ ਬੀਬੀਆਂ ਨੇ ਜਾ ਕੇ ਕਿਹਾ ਕਿ ਘਰ ਵਿੱਚ ਕਿੰਨੀਆਂ ਕਮੀਆਂ ਨੇ ਉਲਾਦ ਸਾਡੇ ਹੈ ਨਹੀਂ ਕਾਰੋਬਾਰ ਸਾਡੇ ਨਹੀਂ ਚੱਲਦੇ ਜ਼ਮੀਨ ਸਾਡੀ ਬਹੁਤ ਜ਼ਿਆਦਾ ਨਹੀਂ ਫਸਲ ਨਹੀਂ ਹੁੰਦੀ ਇੰਨੀਆਂ ਕਮੀਆਂ ਤੇ ਚੱਲੋ ਨਾਨਕ ਸਰ ਬਾਬਾ ਜੀ ਇੰਨੀਆਂ ਰਹਿਮ ਤਾਂ ਵੰਡ ਰਹੇ ਨੇ ਜਿਹੜੇ ਸੰਗੀ ਸਤ ਸੰਗਤ ਕਰਨ ਲੱਗ ਜਾਂਦੇ ਨੇ ਬਾਬਾ ਜੀ ਚਾਰ ਪਦਾਰਥ ਉਹਨਾਂ ਦੀ ਝੋਲੀ 'ਚ ਪਾ ਦਿੰਦੇ ਨੇ ਚਲੋ ਕਹੇ ਕਹਾਏ ਪਹਿਲਾਂ ਤਾਂ ਨਾ ਆਏ ਸ਼ਰਾਬੀ ਮਨ ਦੇ ਕਿੱਥੇ ਆ ਪਹਿਲਾ ਮਨ ਦੇ ਨਹੀਂ ਉਹ ਕਹਿੰਦੇ ਤਾਂ ਬੀਬੀਆਂ ਦਾ ਹੀ ਕੰਮ ਹੈ ਬਸ ਗੁਰਦੁਆਰਿਆਂ ਚ ਜਾਣਾ ਸੇਵਾ ਕਰਨੀ ਚਲੋ ਚੱਲ ਆਉਨੇ ਆ ਹੋਰ ਬੰਦੇ ਵੀ ਕਹਿੰਦੇ ਨੇ ਘਰ ਦਾ ਪਰਿਵਾਰ ਵੀ ਕਹਿੰਦਾ ਆ ਗਏ ਤੇ ਬਾਬਾ ਜੀ ਬਚਨ ਕਰ ਰਹੇ ਨੇ ਬਚਨ ਕਰ ਰਹੇ ਨੇ ਪੂਰਨ ਮਾਸੀ ਵਾਲੇ ਦਿਨ ਜਥਿਆਂ ਨੇ ਕੀਰਤਨ ਕੀਤਾ ਪਹਿਲਾ ਅਖੰਡ ਪਾਠਾਂ ਦੇ ਭੋਗ ਪਏ ਫਿਰ ਜਥਿਆਂ ਨੇ ਬਾਹਰੋਂ ਆਇਆ ਨੇ ਕੀਰਤਨ ਕੀਤਾ ਫਿਰ ਅਖੀਰ ਤੇ ਬਾਬਾ ਜੀ ਆਪ ਅੰਮ੍ਰਿਤ ਬਚਨ ਸਾਜ ਕੀ ਬਾਣੀ ਬਾਣੀ ਉਚਰੇ ਸਾਧ ਜਨ ਅਮਿਓ ਚੱਲੇ ਝਰਣੇ ਬਾਬਾ ਜੀ ਬਚਨ ਕਰ ਰਹੇ ਨੇ ਉਹ ਪਰਿਵਾਰ ਵੀ ਬੈਠ ਗਏ ਆ ਕੇ ਦੀਵਾਨ ਚ ਬਾਬਾ ਜੀ ਕਹਿੰਦੇ ਹਾਂ ਬਈ ਕਈਆਂ ਦੀਆਂ ਉਮਰਾਂ ਬੀਤ ਚਲੀਆਂ ਨੇ ਮਾਸ ਖਾਂਦੇ ਆਂ ਸ਼ਰਾਬਾਂ ਪੀਂਦੇ ਆਂ ਤੇ ਜੇ ਕੋਈ ਕਹੇ ਆਉਣ ਨੂੰ ਛੇਤੀ ਆਉਂਦੇ ਵੀ ਨਹੀਂ ਇਹ ਗੁਰੂ ਦਾ ਦਰਬਾਰ ਹੈ ਇੱਥੋਂ ਦਾਤਾ ਮਿਲਦੀਆਂ ਆ ਕੇ ਦਾਤਾ ਵੀ ਨਹੀਂ ਲੈਂਦੇ ਇੰਨੇ ਪਿਆਰ ਦੇ ਬਚਨ ਉਹਨਾਂ ਦਾ ਮਨ ਫੜਿਆ ਗਿਆ ਅੰਦਰੋਂ ਕਿ ਇੰਨੇ ਮਿੱਠੇ ਬਚਨ ਇੰਨੀ ਕشش ਤੇ ਉਹਨੇ ਚਿਰਚ ਬਾਬਾ ਜੀ ਨੇ ਉਹੀ ਬਚਨ ਸ਼ੁਰੂ ਕਰ ਦਿੱਤਾ ਕਿ ਸ਼ਰਾਬਾ ਪੀਂਦੇ ਨੇ ਮਾਸ ਖਾਂਦੇ ਨੇ ਇਹ ਪਾਪ ਖੱਟ ਕੇ ਦਰਗਾਹ ਵਿੱਚ ਜਾਣਗੇ ਫਿਰ ਉੱਥੇ ਪਾਪੀ ਕਰਮ ਕਮਾਉਣ ਦੇ ਕਰਦੇ ਹਾਏ ਹਾਏ ਨਾਨਕ ਜਿਉ ਮੱਥਣ ਮਾਧਾਨੀਆਂ ਤਿਉ ਮੱਥੇ ਧਰਮ ਰਾਏ ਸਜਾਵਾਂ ਦੇਵੇਗਾ ਤੇ ਉਹ ਸਰਦਾਰ ਦੇ ਮਨ ਵਿੱਚ ਫੁਰਨਾ ਬਣ ਗਿਆ ਕਿ ਆਏ ਤਾਂ ਹਾਂ ਬਾਬਾ ਜੀ ਇੰਨੇ ਸੋਹਣੇ ਬਚਨ ਸੁਣਾ ਰਹੇ ਐ ਲਓ ਵੀ ਅੱਜ ਅੱਜ ਤੋਂ ਆਪਾਂ ਸ਼ਰਾਬ ਵੀ ਨਹੀਂ ਪੀਂਦੇ ਤੇ ਮਾਸ ਵੀ ਨਹੀਂ ਖਾਂਦੇ ਮਨ ਵਿੱਚ ਫੁਰਨਾ ਬਣ ਗਿਆ ਤੇ ਬਾਬਾ ਜੀ ਬਚਨ ਐਵੇਂ ਚਲਾਉਂਦੇ ਚਲਾਉਂਦੇ 2-4 ਮਿੰਟਾਂ ਬਾਅਦ ਕਹਿਣ ਲੱਗੇ ਹਾਂ ਭਾਈ ਬੜੀ ਚੰਗੀ ਗੱਲ ਐ ਜੇ ਨਹੀਂ ਪੀਓਗੇ ਇਹ ਗੱਲ ਕੋਈ ਸਾਹਮਣੇ ਨਹੀਂ ਹੋ ਰਹੀ ਉਹ ਸੰਗਤ ਵਿੱਚ ਬੈਠੇ ਨੇ ਬਾਬਾ ਜੀ ਸਟੇਜ ਤੇ ਬਚਨ ਕਰ ਰਹੇ ਨੇ ਬਾਬਾ ਜੀ ਕਹਿੰਦੇ ਹਾਂ ਭਾਈ ਇਹ ਬਚਨ ਚੱਲਿਆ ਤੇ ਸਾਡੇ ਬਹੁਤ ਪਿਆਰ ਵਾਲੇ ਸਤਸੰਗੀ ਗੁਰੂ ਨਾਨਕ ਸਾਹਿਬ ਦੀ ਅੰਸਵੰਸ 베ਦੀ ਸਾਹਿਬ ਸਰਦਾਰ ਸਰਬਜੀਤ ਸਿੰਘ ਜੀ ਇਹ ਬਚਨ ਚੱਲਿਆ ਤੇ ਉਹਨਾਂ ਨੇ ਕਿਹਾ ਕਿ ਇਹ ਜਿਹਦਾ ਬਚਨ ਹੈ ਕਿ ਇਹ ਜਿਹਦਾ ਬਚਨ ਹੈ ਬੇਦੀ ਸਾਹਿਬ ਕਹਿੰਦੇ ਉਹ ਸਰਦਾਰ ਨੇ ਮੈਨੂੰ ਨਾਨਕ ਸਰ ਖੁਦ ਸੁਣਾਇਆ ਖੁਦ ਸੁਣਾਈ ਹੈ ਗੱਲ ਜਿਹਦੇ ਨਾਲੇ ਵਾਪਰੀ ਹੈ ਬਾਬਾ ਜੀ ਬਚਨ ਕਰਦਿਆਂ ਕਹਿੰਦੇ हां भाई बहुत अच्छा है जे माश शराब ਛੱਡਦੇ ਹੋ ਚੰਗੀ ਗੱਲ ਐ ਜੇ ਮਨ ਬਣ ਗਿਆ ਛੱਡਦੇ ਹੋ ਉਹਨ ਲੈ ਕੇ ਜਾਓਗੇ ਇੱਥੋਂ ਝੋਲੀਆਂ ਭਰ ਕੇ ਜਾਓਗੇ ਸ਼ਰਾਬ ਛੱਡਤੀ ਬੈਠਿਆਂ ਬੈਠਿਆਂ ਤੇ ਫਿਰ ਬਾਬਾ ਜੀ ਕਹਿੰਦੇ ਜੇ ਇੱਥੋਂ ਤੱਕ ਮਨ ਬਣ ਗਿਆ ਹੋਵੇ ਤੇ ਅਗਲੀ ਗੱਲ ਗੁਰੂ ਦੀ ਕਿਰਪਾ ਕੱਲ ਪੂਰਨਮਾਸ਼ੀ ਤੋਂ ਅਗਲੇ ਦਿਨ ਖੰਡੇ ਬਾਟੇ ਦਾ ਅਮਰਿਸ਼ ਕਾਇਆ ਜਾਣਾ ਹੈ ਹਰ ਪੂਰਨਮਾਸ਼ੀ ਤੇ ਨਾਨਕ ਸਰ ਅਮਰਿਸ਼ ਕਾਇਆ ਜਾਂਦਾ ਹੁਣ ਵੀ ਸ਼ਕਾਇਆ ਜਾਂਦਾ ਹੈ ਤੇ ਬਾਬਾ ਜੀ ਦੀ ਕਿਰਪਾ ਨਾਲ ਪਿਛਲੀ ਬਰਸੀ ਤੋਂ ਅਕਤੂਬਰ ਤੋਂ ਇੱਥੇ ਵੀ ਹਰ ਪੂਰਨਮਾਸ਼ੀ ਤੇ ਖੰਡੇ ਬਾਟੇ ਦਾ ਅਮਰਿਸ਼ ਕਾਉਣਾ ਸ਼ੁਰੂ ਹੋ ਗਿਆ ਉਹੀ ਕਿਰਪਾ ਬਾਬਾ ਜੀ ਦੀ ਵਰਤ ਰਹੀ ਹੈ ਤੇ ਬਾਬਾ ਜੀ ਕਹਿੰਦੇ ਜੇ ਮਨ ਬਣ ਗਿਆ ਭਾਈ ਫਿਰ ਗੁਰੂ ਦੀ ਮੋਹਰ ਲਵਾ ਲਓ ਅੰਮ੍ਰਿਤ ਛਕ ਲਓ ਤੇ ਮਾਨੇ ਮਨ ਸਿਰ ਝੁਕਾ ਕੇ ਉਹ ਸੰਗੀ ਨੇ ਕਿਹਾ ਵੀ ਬਾਬਾ ਜੀ ਤਾਂ ਅਗਾਹ ਦੇ ਅਗਾਹ ਮੇਰੇ ਮਨ ਦੀ ਹੀ ਬਾਤ ਕਰੇ ਜਾਂਦੇ ਨੇ ਤੇ ਉਹ ਕਹਿੰਦਾ ਸਤਿ ਬਚਨ ਸੰਗੋਚ ਬੈਠਾ ਅੰਦਰੇ ਅੰਦਰ ਮਨ ਚ ਸਤਿ ਬਚਨ ਬਾਬਾ ਜੀ ਅੰਮ੍ਰਿਤ ਵੀ ਛਕ ਲਾਂਗੇ ਤੇ ਬਚਨ ਸੁਣਦਿਆਂ ਸੁਣਦਿਆਂ ਮਨ ਵਿੱਚ ਆ ਗਿਆ ਕਿ ਕਕਾਰ ਨਹੀਂ ਕਿ ਸ਼ਹਿਰੇ ਨਹੀਂ ਕਿਰਪਾਨ ਨਹੀਂ ਰਾਤ ਦਾ ਸਮਾਂ ਤੇ ਸਵੇਰੇ ਅਮਰ ਛਕਣਾ ਸਾਧੰਤਾ ਹੈ ਨੀ ਕੋਲ ਹਾਂ ਭਾਈ ਜਿਨ੍ਹਾਂ ਨੇ ਮਨ ਬਣਾ ਲਿਆ ਅਮਰ ਛਕਣ ਦਾ ਕਕਾਰ ਇੱਥੋਂ ਹੀ ਮਿਲ ਜਾਣਗੇ ਕਕਾਰ ਇੱਥੋਂ ਹੀ ਮਿਲ ਜਾਣਗੇ ਨਿਸ਼ਾ ਹੋ ਗਈ ਉਸ ਸਤਸੰਗੀ ਦੀ ਤੇ ਰੋਣ ਲੱਗ ਪਿਆ ਅੱਖਾਂ ਚੋਂ ਅੰਸੂ ਵਹਿਣ ਲੱਗ ਪਏ ਕਿ ਬਚਨ ਕਰਦਿਆਂ ਬਚਨ ਕਥਾ ਕਰਦਿਆਂ ਮੇਰੇ ਮਨ ਦੀ ਪੱਟੀ ਪੜ ਕੇ ਮੈਨੂੰ ਫੜ ਲਿਆ ਭਾਗਾਂ ਜੀ ਤੇ ਮਨ ਵਿੱਚ ਸੋਚਿਆ ਵੀ ਹਾਂ ਸਿਰ ਝੁਕਾਇਆ ਜੀ ਅਮਰਿਸ਼ ਕਰਾਂਗੇ ਫਿਰ ਅਮਰਤ ਛਕਿਆ ਕਕਾਰਤਾ ਮਿਲ ਗਏ ਸਵੇਰੇ ਸੰਗਤ ਨੂੰ ਦਿੱਤੇ ਜਾਂਦੇ ਸਨ ਅੰਮ੍ਰਿਤ ਛਕ ਲਿਆ ਫਿਰ ਬਾਬਾ ਜੀ ਕੋਲ ਨਾ 10 11 ਵਜੇ 11 11:30 ਅੰਮ੍ਰਿਤ ਛਕ ਕੇ ਜਿਹੜੀਆਂ ਸੰਗਤਾਂ ਜਾਣ ਤੋਂ ਪਹਿਲਾਂ ਬਾਬਾ ਜੀ ਕੋਲ ਭੁਗਤ ਕੇ ਜਾਂਦੀਆਂ ਸੀ ਬਾਬਾ ਜੀ ਨੂੰ ਨਮਸਕਾਰ ਕਰਕੇ ਮੱਥਾ ਟੇਕ ਕੇ ਸਾਰਿਆਂ ਨੇ ਫਤਿਹ ਬੁਲਾ ਕੇ ਜਾਣਾ ਤੇ ਉਹ ਜਦੋਂ ਆਇਆ ਬਾਬਾ ਜੀ પ્રસન્ન ਪ੍ਰਸਾਦ ਕੋਲ ਪਿਆ ਪਤਾਸੇ ਬਾਬਾ ਜੀ ਨੇ ਸੇਵਾਦਾਰ ਨੂੰ ਕਿਹਾ ਵੀ ਆ ਪ੍ਰਸ਼ਾਦ ਫੜਾ ਕਿਉਂਕਿ ਉਹਦੇ ਮਨ ਵਿੱਚ ਉਲਾਦ ਨਹੀਂ ਹੈ ਸਤ ਪੁੱਤਰਾਂ ਦਾ ਬਚਨ ਸੰਤ ਬਾਬਾ ਕਾਲਾ ਸਿੰਘ ਜੀ ਮਹਾਰਾਜ ਨੇ ਸੁਣਾਇਆ ਕਿ ਗੁਰੂ ਸਾਹਿਬ ਦੀ ਮੋਜ ਨਾਲ ਸਤ ਮੋਜ ਵਿੱਚ ਆ ਕੇ ਦਿੱਤੇ ਨੇ ਘੋੜੇ ਦੇ ਪੈਰ ਹਿਲਾਉਣ ਨਾਲ ਨਹੀਂ ਬਾਬਾ ਜੀ ਦੇ ਜਟਕੇ ਬਚਨ ਸਿੱਧੇ ਨੇ ਕਹਿੰਦੇ ਘੋੜਾ ਭਾਵੇਂ ਕਿੰਨਾ ਟੱਪੀ ਜਾਵੇ ਜੇ ਆਪਣੀ ਮੋਜ ਹੀ ਨਹੀਂ ਜੇ ਮੌਜ ਨਾ ਹੋਵੇ ਤਾਂ ਕਿਵੇਂ ਇੱਕ ਵੀ ਨਾ ਲਿਖਣ ਸੱਤ ਕਿ ਲਿਖਣੇ ਘੋੜਾ ਕਿਵੇਂ ਲਿਖਾ ਸਕਦਾ ਮੌਜ ਹੈ ਤੇ ਬਾਬਾ ਜੀ ਨੇ ਉਸ ਸਰਦਾਰ ਦੀ ਉਸ ਸਿੰਘ ਦੀ ਝੋਲੀ ਵਿੱਚ ਇੱਕ ਮੁਠੀ ਪ੍ਰਸ਼ਾਦ ਪਾਇਆ ਤੇ ਫਿਰ ਕਿਰਪਾ ਦੇ ਘਰ ਚਾਏ ਦੂਜੀ ਮੁਠੀ ਪ੍ਰਸ਼ਾਦ ਪਾਇਆ ਫਿਰ ਤੀਜੀ ਮੁਠੀ ਪ੍ਰਸ਼ਾਦ ਪਾਇਆ ਚੌਥੀ ਪਾਇਆ ਪੰਜਵੀਂ ਪਾਇਆ ਛੇਵੀਂ ਪਾਇਆ ਸੱਤਵੀਂ ਮੁਠੀ ਬਾਬਾ ਈਸ਼ਰ ਸਿੰਘ ਜੀ ਨੇ ਪਾ ਦਿੱਤੀ ਜਿੱਤਕੜ ਲਾਗੂ ਪਏ ਖੁਸ਼ੀ ਨਾਲ ਥੋੜਾ ਠਹਿਰ ਕੇ ਇੱਕ ਮੁਠੀ ਫਿਰ ਚੁੱਕੀ ਪ੍ਰਸ਼ਾਦ ਦੀ ਤੇ ਫਿਰ ਅੱਠਵੀਂ ਵੀ ਪਾ ਦਿੱਤੀ ਕਿਰਪਾ ਹੋ ਗਈ ਉਹਦੀ ਭਾਵਨਾ ਬਣ ਗਈ ਕਿ ਜਿਹੜਾ ਮਹਾਂਪੁਰਸ਼ ਮੇਰਾ ਸੰਗਤ ਵਿੱਚ ਬੈਠਿਆਂ ਦੇ ਫੁਰਨੇ ਫੜੀ ਜਾਂਦਾ ਹੈ ਉਹਨੇ ਆ ਵੀ ਫੁਰਨਾ ਫੜ ਕੇ ਝੋਲੀ ਪਰ ਦਿੱਤੀ ਹੈ ਬਾਬਾ ਜੀ ਨੇ ਮੈਨੂੰ ਸੱਤ ਸੱਤ ਜਾਂ ਅੱਠ ਬੱਚੇ ਬਖਸ਼ ਦਿੱਤੇ ਨੇ ਮੇਰੇ ਔਲਾਦ ਨਹੀਂ ਨਾ ਆ ਜਿਹੜੇ ਬਾਬਾ ਜੀ ਨੇ ਸੱਤ ਤੇ ਅੱਠ ਭਾਏ ਨੇ ਇਸ ਮੈਨੂੰ ਔਲਾਦ ਬਖਸ਼ ਦਿੱਤੀ ਹੈ ਕਿਰਪਾ ਹੋਣੀ ਸ਼ੁਰੂ ਹੋ ਗਈ ਸਾਲ ਬਾਅਦ ਸੁਪੁੱਤਰ ਹੋਇਆ ਫਿਰ ਡੇਢ ਸਾਲ ਬਾਅਦ ਦੂਜਾ ਬੱਚਾ ਐਵੇਂ ਸਮੇਂ ਅਨਸਾਰ ਉਹਦੇ ਸੱਤ ਪੁੱਤਰ ਹੋਏ ਤੇ ਥੋੜਾ ਸਮਾਂ ਬਾਅਦ 8ਵੀਂ ਬੇਟੀ ਹੋਈ ਜਿਹੜਾ ਠਹਿੜ ਕੇ ਪਾਇਆ ਸੀ 8ਵੀਂ ਬੇਟੀ ਹੋਈ ਸੱਤ ਪੁੱਤਰ ਹੋਏ ਸੱਤ ਪੁੱਤਰ 8ਵੀਂ ਬੇਟੀ ਤੇ ਫਿਰ ਇੰਨੇ ਗਦਗਦ ਹੋ ਗਏ ਜਮੀਨਾ ਚੰਗੀਆਂ ਵਗਣ ਲੱਗ ਪੀਆਂ ਜਿਵੇਂ ਬਾਬਾ ਜੀ ਦਾ ਹੁਕਮ ਸੀ ਨਿਤਨੇਮ ਓਵੇਂ ਕਰਨਾ ਬੰਦਗੀ ਵਿੱਚ ਜੁੜਨਾ ਚਰਨਾਂ ਦਾ ਧਿਆਨ ਕਰਨਾ ਜਿਵੇਂ ਤੁਹਾਨੂੰ ਕਹੀਦਾ ਹਮੇਸ਼ਾ ਕਿ ਚਰਨਾਂ ਦੇ ਧਿਆਨ ਚੋਂ ਸਾਰਾ ਕੁਝ ਮਿਲ ਜਾਂਦਾ ਹੈ ਤੇ ਉਸ ਨੇ ਫਿਰ ਬਾਬਾ ਜੀ ਦੇ ਦਰ ਤੇ ਆਪਣਾ ਪੁੱਤਰ ਚੜ੍ਹਾ ਦਿੱਤਾ ਚਰਨਾਂ ਵਿੱਚ ਮਹਾਪੁਰਸ਼ਾਂ ਨੂੰ ਪਤਾ ਹੈ ਉਸ ਪਰਿਵਾਰ ਦਾ ਸੰਤ ਬਾਬਾ ਨਾਰਾਇਣ ਸਿੰਘ ਜੀ ਮਹਾਰਾਜ ਦੇ ਕੋਲ ਹੀ ਪਹਿਲਾਂ ਉਹਨਾਂ ਨੇ ਬੱਚਾ ਛੱਡਿਆ ਅੱਜ ਕੱਲ ਵੀ ਉਹ ਮਹਾਪੁਰਸ਼ ਢੀਡ ਬ੍ਰਾਹਮਣ ਸੰਤ ਮੁਖਤਿਆਰ ਸਿੰਘ ਇਹ ਉਹ ਉਹਨਾਂ ਦੇ ਪਿਤਾ ਦੀ ਗੱਲ ਹੈ ਵਿਰਸਾ ਸਿੰਘ ਨਾਮ ਸੀ ਵਿਰਸਾ ਸਿੰਘ ਨਾਮ ਹੈ ਉਹਨਾਂ ਦੇ ਕੁਝ ਪਰਿਵਾਰ ਹੁਣ ਸ਼ਾਹਜਹਾਨਪੁਰ ਦੇ ਕੋਲ ਪਿੰਡ ਹੈ ਯੂਪੀ ਚ ਉੱਥੇ ਜ਼ਮੀਨਾਂ ਚੰਗੀਆਂ ਤਕੜੀਆਂ ਕਾਰੋਬਾਰ ਬਾਬਾ ਜੀ ਨਾਲ ਬਹੁਤ ਪਿਆਰ ਹੈ ਸੰਤ ਮੁਖਤਿਆਰ ਸਿੰਘ ਉਹਨਾਂ ਦਾ ਇਹ ਉਸ ਪਰਿਵਾਰ ਦੀ ਗੱਲ ਹੈ ਕੋਈ ਗੱਲ ਕਰੇਗਾ ਗ੍ਰੰਥਾਂ ਦੀ ਜਿਹਦੇ ਪਿੱਛੇ ਮਤਭੇਦ ਖੋਣਗੇ ਇੱਥੇ ਤਾਂ ਮਤਭੇਦ ਹੀ ਕੋਈ ਨਹੀਂ ਪਰਿਵਾਰ ਜਿਉਂਦੇ ਨੇ ਜੀਉਂਦੇ ਨੇ ਪਰਿਵਾਰ ਉਹ ਸੱਤਾ ਪੁੱਤਰਾ ਚੋਂ ਸੰਤ ਮੁਖਤਿਆਰ ਸਿੰਘ ਨੇ ਜੇ ਪੀੜ ਵਾਂਗਣ ਵਾਲੀ ਤੋਂ یوں ਇਹ ਬਾਬਾ ਜੀ ਦੇ ਦਰ ਘਰ ਤੇ ਬਖਸ਼ਿਸ਼ਾਂ ਰਹਿਮਤਾਂ ਖੰਡੇ ਬਾਟੇ ਦਾ ਅੰਮ੍ਰਿਤ ਛੱਕ ਕੇ ਬਾਬਾ ਜੀ ਕਹਿੰਦੇ ਸੀ ਕਲਗੀ ਧਰ ਦੇ ਬਣ ਜਾਓ ਧਾਰਨਾ ਪੜੋ ਤੇ ਫਿਰ ਆਨੰਦ ਸੇਵ ਦਾ 파ਟ ਹੋਏਗਾ ਅਗਲੀ ਲੜੀ ਦੀ ਸ਼ੁਰੂਆਤ ਕਲਗੀ ਧਰ ਦੇ ਪੁੱਤਰੋ ਤੀਓ ਅੰਮ੍ਰਿਤ ਪੀਓ ਅੰਮ੍ਰਿਤ ਪੀਓ ਕਲਗੀ ਧਰ ਦੇ ਪੁੱਤਰੋ ਤੀਓ ਅੰਮ੍ਰਿਤ ਪੀਓ ਅੰਮ੍ਰਿਤ ਪੀਓ ਕਲਗੀ ਧਰ ਦੇ ਪੁੱਤਰੋ ਪੀਓ ਅੰਮ੍ਰਿਤ ਪੀਓ ਕਲੰਗੀ ਧਰ ਦੇ ਪੁੱਤਰੋ ਤੀਓ ਅੰਮ੍ਰਿਤ ਪੀਓ ਅੰਮ੍ਰਿਤ ਪੀਓ ਕਲਗੀ ਧਰ ਦੇ ਪੁੱਤਰੋ ਤੀਓ ਅੰਮ੍ਰਿਤ ਪੀਓ ਅੰਮ੍ਰਿਤ ਪੀਓ ਕਲਗੀ ਧਰ ਦੇ ਪੁੱਤਰੋ ਤੀਓ ਅੰਮ੍ਰਿਤ ਪੀਓ ਅੰਮ੍ਰਿਤ ਪੀਓ ਕਲਗੀ ਧਰ ਦੇ ਸਾਰੇ ਜਗ ਕੋ ਪਾਈ ਅੰਮ੍ਰਿਤ ਪੀਓ ਲਵਾਓ ਹਾਜ਼ਰੀ ਕਲਗੀ ਧਰ ਦੇ கலித்தர புத்தோத்திய கலகிர ஜ கலித்த புத்தோத்த கலி பனக்கியோ ਕਲਗੀ ਧਰ ਦੇ ਪੁੱਤ ਰੋਤੀਓ ਅੰਮ੍ਰਿਤ ਪੀਓ ਅੰਮ੍ਰਿਤ ਪੀਓ ਕਲਗੀ ਧਰ ਦੇ ਪੁੱਤ ਰੋਤੀਓ ਅੰਮ੍ਰਿਤ ਪੀਓ ਅੰਮ੍ਰਿਤ ਪੀਓ ਕਲਗੀ ਧਰ ਦੇ ਪੁੱਤ ਰੋਤੀਓ ਅੰਮ੍ਰਿਤ ਪੀਓ ਅੰਮ੍ਰਿਤ ਪੀਓ ਕਲਗੀ ਧਰ ਦੇ ਪੁੱਤ ਰੋਤੀਓ ਅੰਮ੍ਰਿਤ ਪੀਓ ਅੰਮ੍ਰਿਤ ਪੀਓ ਤੁਬਈ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤਚਾਰ ਚਾਰ ਮੋਏ ਤੋਂ ਕਿਆ ਹੋਆ ਜੀਵਤ ਕਈ ਹਜ਼ਾਰ ਇਤਨਾ ਮਾਣ ਕਲਗੀਧਰ ਪਿਤਾ ਨੇ ਸਿੱਖ ਤੇ ਕੀਤਾ ਤੇ ਹਣ ਅਸੀਂ ਧੀਆ ਤੇ ਪੁੱਤਰ ਬਣ ਕੇ ਵਿਖਾਓ ਗੁਰੂ ਦਇਆ ਕਰੇ ਕਿਰਪਾ ਕਰੇ ਕਲਗੀ ਧਰ ਦੇ ਧੀਆ ਤੇ ਪੁੱਤਰ ਬਣਨਾ ਭਾਈ ਬਾਬਾ ਜੀ ਦੇ 100 ਸਾਲਾ ਜਨਮ ਦਿਨ ਮਨਾਉਂਦਿਆਂ ਜਿਨ੍ਹਾਂ ਨੇ ਹਾਲੇ ਤੱਕ ਅੰਮ੍ਰਿਤ ਨਹੀਂ ਛਕਿਆ ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਵਾਸਤੇ ਤਿਆਰੀਆਂ ਕਰ ਲਓ ਬਾਬਾ ਇਸ਼ਰ ਸਿੰਘ ਜੀ ਮਹਾਰਾਜ ਨੇ ਪਿੰਡ ਪਿੰਡ ਸ਼ਹਿਰ ਸ਼ਹਿਰ ਜਿੱਥੋਂ ਦੀ ਲੰਘ ਜਾਂਦੇ ਸਨ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਜਾਂਦਾ ਬਾਬਾ ਜੀ ਦੇ ਸਮੇਂ ਇਹ ਧਾਰਨਾ ਮਸ਼ਹੂਰ ਹੋ ਗਈ ਸੀ ਜੇ ਮਿਲਣਾ ਕਲੰਗੀਆਂ ਵਾਲੇ ਨੂੰ ਖੰਡੇ ਦਾ ਅੰਮ੍ਰਿਤ ਪੀ ਲੈ ਪਿੰਡਾਂ 'ਚ ਇੱਕ ਪਿੰਡ 'ਚੋਂ ਲੰਘ ਜਾਣਾ ਹਜ਼ਾਰਾਂ ਪ੍ਰਾਣੀਆਂ ਨੂੰ ਅਮਰ ਸ਼ਕਾ ਜਾਣਾ ਇੰਨੀ ਮਹਾਨ ਹਸਤੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਅੱਜ ਵੀ ਨਾਨਕ ਸਰ ਕਲੇਰਾ ਹਰ ਪੂਰਨ ਮਾਸੀ ਹਰ ਬਰਸੀਆਂ ਤੇ ਤੇ ਬਾਬਾ ਜੀ ਦੇ ਸਾਰੇ ਅਸਥਾਨਾਂ ਤੇ ਜਿਵੇਂ ਮਹਾਂਪੁਰਸ਼ਾਂ ਨੇ ਹੁਣੇ ਦੱਸਿਆ ਕਿ ਬਾਬਾ ਜੀ ਦੀ ਕਿਰਪਾ ਦੁਆਰਾ ਬਾਬਾ ਜੀ ਦੀ ਯਾਦ ਵਿੱਚ 13 ਮੰਜਲਾ ਨਾਨਕ ਸਰ ਅਸਥਾਨ ਝੋੜੜਾ ਵਿਖੇ ਜੋ ਮਹਾਂਪੁਰਸ਼ਾਂ ਨੇ ਸੰਤ ਬਾਬਾ ਨਾਰੈਣ ਸਿੰਘ ਜੀ ਮਹਾਰਾਜ ਨੇ ਸੇਵਾ ਕਰਵਾਈ ਤੇ ਹੁਣ ਸੰਤ ਬਾਬਾ ਘਾਲਾ ਸਿੰਘ ਜੀ ਮਹਾਰਾਜ ਉਥੇ ਸੇਵਾ ਕਰਵਾਉਂਦੇ ਨੇ ਹੋਰ ਵੀ ਕਈ ਅਸਥਾਨ ਨੇ ਵੱਡੇ ਨਾਨਕ ਸਰ ਵੀ ਤੋ ਉਥੇ ਵੀ ਖੰਡੇ ਬਾਟੇ ਦਾ ਅਮਰਿ ਸਕਾਉਣਾ ਪਿੱਛੇ ਮੈਨੂੰ ਪਤਾ ਲੱਗਿਆ ਸੰਗੀ ਸੀ ਬਿਹਾਰ ਇੱਧਰ ਬਿਹਾਰ ਵਿੱਚ ਚਾਸ ਬੁਕਾਰੋ ਤੇ ਕਹਿੰਦੇ ਮਹਾਪੁਰਸ਼ ਜਾ ਰਹੀ ਸੀ ਰੁਕੇ ਤੇ ਸੰਗਤਾਂ ਨੇ ਕਿਹਾ ਵੀ ਮਹਾਪੁਰਸ਼ੋ ਇੱਥੇ ਦੀਵਾਨ ਸਜਾਓ ਸੰਤੋ ਬਾਬਾ ਕਾਲਸ ਜੀ ਤੇ ਕਹਿਣ ਲੱਗਿਆ ਵੀ ਅਸੀਂ ਦੀਵਾਨ ਤਾਂ ਸਜਾ ਦੇਾਂਗੇ ਤਾਂ ਰੁਕਾਂਗੇ ਜੇ ਖੰਡੇ ਬਾਟੇ ਦਾ ਅਮਰਿ ਛਕੋਗੇ ਕਿਸ ਸੰਗਤਾਂ ਤਿਆਰ ਹੋਣ ਲੱਗ ਪਈਆਂ ਕਹਿੰਦੇ ਕਾਫੀ ਪੁਰਾਣੀਆਂ ਨੂੰ ਮਹਾਪੁਰਸ਼ਾਂ ਨੇ ਅੰਮ੍ਰਿਤ ਸਿਖਾਇਆ ਤੋ ਇਉਂ ਬਾਬਾ ਜੀ ਦੇ ਘਰ ਦੇ ਮਹਾਪੁਰਸ਼ ਜਿੱਥੇ ਵਿਚਰਦੇ ਨੇ ਖੰਡੇ ਬਾਟੇ ਦਾ ਅਮਰਤ ਸ਼ਕਾਉਂਦੇ ਨੇ ਗੁਰੂ ਚਰਣਾ ਨਾਲ ਜੋੜਦੇ ਨੇ ਅਕਾਲ ਪੁਰਖ ਨਾਲ ਜੋੜਦੇ ਨੇ ਗੁਰੂ ਨਾਨਕ ਸਾਹਿਬ ਦੇ ਚਰਣਾ ਨਾਲ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਦੇ ਨੇ ਵਿਮਾ ਭਰਮਾ ਪਖੰਡਾਂ ਜੰਤਰਾ ਮੰਤਰਾ ਟੋਣਿਆਂ ਟਾਮਣਾ ਚੋਂ ਮੜੀਆਂ ਮਸਾਣੀਆਂ ਦੀ ਪੂਜਾ ਚੋਂ ਕੱਢਦੇ ਨੇ ਤੇ ਕੇਵਲ ਗੁਰਮਤ ਦੇ ਧਰਨੀ ਬਣਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਉਂਦੇ ਨੇ